ਸਤਿ ਸ਼੍ਰੀ ਅਕਾਲ ਦੋਸਤੋ, ਮੈਂ Charanjit Dehla। ਕਹਿੰਦੇ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਜਰਗ ਦੇ ਵਿੱਚ ਪੰਚਾਇਤ ਨੇ 60 ਫੁੱਟ ਡੂੰਘਾ ਛੱਪੜ ਪੁੱਟਤਾ ਤੇ ਉਹਦੀ ਵਜ੍ਹਾ ਕਰਕੇ ਜਿਹੜਾ ਜ਼ਮੀਨ ਵਾਲਾ ਪਾਣੀ ਹੈ ਉਹ ਸਾਰਾ ਕਾਲਾ ਨਿਕਲ ਰਿਹਾ ਹੈ। ਤੇ ਫਿਰ ਮੈਂ ਉਸ ਪਿੰਡ ਦੇ ਇੱਕ ਮੋਤਬਰ ਬੰਦੇ ਨੂੰ ਫੋਨ ਕੀਤਾ, ਮੈਂ ਕਿਹਾ ਯਾਰ ਤੁਹਾਡੀ ਪਿੰਡ ਦੀ ਪੰਚਾਇਤ ਨੇ ਇਹ ਬਹੁਤ ਗਲਤ ਕੰਮ ਕੀਤਾ। ਉਹ ਮੈਨੂੰ ਕਹਿੰਦਾ ਕਿ ਯਾਰ ਕੋਈ ਗਲਤ ਕੰਮ ਨਹੀਂ ਕੀਤਾ, ਕਹਿੰਦਾ ਸਾਡੀ ਆਪਣੀ ਸਰਕਾਰ ਹੈ ਤੇ ਸਾਡੀ ਸਰਕਾਰ ਨੇ ਸਾਡੇ ਪਿੰਡ ਨੂੰ ਬਹੁਤ ਵਧੀਆ ਹਸਪਤਾਲ ਬਣਾ ਕੇ ਦਿੱਤਾ ਹੈ। ਪਰ ਉਹ ਹਸਪਤਾਲ ਮਰੀਜ਼ਾਂ ਕਨੀਓਂ ਖਾਲੀ ਪਿਆ, ਉੱਥੇ ਕਬੂਤਰ ਬੋਲੀ ਜਾਂਦੇ ਨੇ। ਕਹਿੰਦਾ ਸਾਡੀ ਪੰਚਾਇਤ ਨੇ ਫੈਸਲਾ ਕੀਤਾ ਹੈ ਕਿ ਅਸੀਂ ਕਾਲੇ ਪਾਣੀ ਨਾਲ ਹੁਣ ਅਸੀਂ ਖੁਦ ਦੇ ਮਰੀਜ਼ ਪੈਦਾ ਕਰਾਂਗੇ। ਕੀ ਕਹਿੰਦਾ ਗਲਤ ਕਰਤਾ ਅਸੀਂ ਯਾਰ, ਅਸੀਂ ਆਪਣਾ ਹਸਪਤਾਲ ਆਪ ਹੀ ਭਰ ਦਾਂਗੇ ਹੁਣ। ਫਿਰ ਉਹਨੇ ਮੈਨੂੰ ਇੱਕ ਹੋਰ ਦਲੀਲ ਦਿੱਤੀ, ਕਹਿੰਦਾ ਯਾਰ ਕਾਲਾ ਪਾਣੀ ਤਾਂ ਬਹੁਤ ਚੰਗਾ ਹੈ, ਫਿਲਮੀ ਐਕਟਰ ਵੀ ਕਾਲਾ ਪਾਣੀ ਪੀਂਦੇ ਨੇ, ਆਹ ਅੰਬਾਨੀਆਂ ਦੀ ਬਹੂ ਸਾਰਾ ਦਿਨ ਕਾਲਾ ਪਾਣੀ ਪੀਂਦੀ ਹੈ। ਅਸੀਂ ਤਾਂ ਕਹਿੰਦਾ ਐ ਸੋਚਦੇ ਹਾਂ ਵੀ ਸਾਡੇ ਜਿਹੜੇ ਨੌਜਵਾਨਾਂ ਨੂੰ ਨਾਲੇ ਰੁਜ਼ਗਾਰ ਮਿਲ ਜੂਗਾ, ਅਸੀਂ ਬੋਤਲਾਂ ਭਰ ਭਰ ਕੇ ਬੰਬੇ ਜਾ ਕੇ ਵੇਚਿਆ ਕਰਾਂਗੇ। ਮੈਂ ਕਿਹਾ ਯਾਰ ਫਿਰ ਤੁਸੀਂ ਐਂ ਕਰੋ, ਬੰਬੇ ਜਾ ਕੇ ਵੇਚਣ ਦੀ ਲੋੜ ਹੀ ਨਹੀਂ, ਇੱਥੋਂ ਬੰਬੇ ਤੱਕ ਪਾਈਪ ਲਾਈਨ ਹੀ ਪਾ ਦਿਓ ਬੁੱਢੇ ਨਾਲੇ ਚੋਂ। ਫਿਰ ਉਹ ਮੈਨੂੰ ਕਹਿੰਦਾ ਯਾਰ ਸੋਸ਼ਲ ਮੀਡੀਆ ਤੇ ਤਾਂ ਲੋਕ ਊਂ ਹੀ ਰੌਲਾ ਪਾ ਰਹੇ ਨੇ, ਆਪਣੇ ਲੋਕ ਕਹਿੰਦਾ ਖਰਚਾ ਕਰਕੇ ਕਾਲਾ ਪਾਣੀ ਦੇਖਣ ਅੰਡੇਮਾਨ ਦੇ ਟਾਪੂਆਂ ਤੇ ਜਾਂਦੇ ਨੇ, ਅਸੀਂ ਕਹਿੰਦਾ ਲੋਕਾਂ ਖਾਤਰ ਇੱਥੇ ਹੀ ਕਾਲਾ ਪਾਣੀ ਤਿਆਰ ਕਰਤਾ। ਇਹ ਤਾਂ ਸਾਡੇ ਵਿਰੋਧੀ ਕਹਿੰਦਾ ਜਰਦੇ ਨਹੀਂ ਹੈਗੇ, ਅਸੀਂ ਬਿਨਾਂ ਟਿਕਟ ਤੋਂ ਲੋਕਾਂ ਨੂੰ ਇੱਥੇ ਹੀ ਕਾਲਾ ਪਾਣੀ ਦਿਖਾਵਾਂਗੇ ਕਹਿੰਦਾ। ਫਿਰ ਉਹ ਕਹਿੰਦਾ ਹੋਰ ਦੇਖ ਤੂੰ, ਅਸੀਂ ਕਹਿੰਦਾ ਕਾਲੇ ਪਾਣੀ ਨੂੰ ਤਿਆਰ ਕਰਨ ਤੋਂ ਬਾਅਦ ਉਹਦੇ ਵਿੱਚ ਕੈਮੀਕਲ ਰਿਐਕਸ਼ਨ ਪਵਾ ਕੇ ਉਸ ਤੋਂ ਅਸੀਂ ਮੋਬਲ ਆਇਲ ਤਿਆਰ ਕਰਾਂਗੇ। ਸਾਡੀਆਂ ਕੰਬਾਈਨਾਂ, ਟਰੈਕਟਰ, ਕਾਰਾਂ, ਬੱਸਾਂ, ਜੀਪਾਂ ਸਾਰਿਆਂ 'ਚ ਅਸੀਂ ਖੁਦ ਦਾ ਮੋਬਲ ਆਇਲ ਤਿਆਰ ਕਰਕੇ ਪਾਵਾਂਗੇ। ਹੋਰ ਦੱਸ ਯਾਰ ਕਹਿੰਦਾ ਅਸੀਂ ਕੀ ਕਰ ਦਈਏ ਆਪਣੇ ਪਿੰਡ ਵਾਸਤੇ। ਵੈਸੇ ਮੈਨੂੰ ਲੱਗਦਾ ਯਾਰ ਉਹ ਬੰਦਾ ਸਹੀ ਕਹਿ ਰਿਹਾ ਸੀ। ਵੈਸੇ ਇਸ ਤਰ੍ਹਾਂ ਦੇ ਘੜੰਮ ਚੌਧਰੀ ਹਰ ਇੱਕ ਪਿੰਡ ਦੇ ਵਿੱਚ ਹੁੰਦੇ ਨੇ। ਇਹ ਉਹੋ ਜਿਹੇ ਲੋਕ ਹੁੰਦੇ ਨੇ ਕਿ ਜਦੋਂ ਪਿੰਡ ਦੇ ਵਿੱਚ ਕਿਸੇ ਮੰਤਰੀ ਨੇ ਆਉਣਾ ਹੋਵੇ, ਉਹਨੂੰ ਪਹਿਲਾਂ ਹੀ ਫੋਨ ਕਰਕੇ ਕਹਿ ਦਿੰਦੇ ਨੇ ਕਿ ਹੈਲੋ ਸਰ, ਤੁਸੀਂ ਐਂ ਕਰਿਓ ਦੂਜੇ ਪਿੰਡ ਵਾਲੀ ਸੜਕ ਆ ਜਿਓ, ਜਿਹੜੇ ਸਾਡੇ ਪਿੰਡ ਨੂੰ ਸਿੱਧੀ ਸੜਕ ਆਉਂਦੀ ਆ ਉਹ ਤਾਂ ਟੁੱਟੀ ਹੋਈ ਆ, ਤੁਸੀਂ ਔਖੇ ਹੋਵੋਗੇ। ਉਹਨੂੰ ਕੌਣ ਸਮਝਾਵੇ ਓਏ, ਜੇ ਉਹ ਇਹ ਮਾੜਾ ਮੋਟਾ ਔਖਾ ਹੋ ਜਾਊਗਾ ਤਾਂ ਹੀ ਤੁਹਾਡੀਆਂ ਸਮੱਸਿਆਵਾਂ ਹੱਲ ਕਰੂਗਾ। ਪਰ ਕਾਹਨੂੰ ਯਾਰ ਇਹ ਲੋਕ ਕਾਹਨੂੰ ਮੰਨਦੇ ਨੇ। ਦੂਜੇ ਪਾਸੇ ਇੱਕ ਸਰਕਾਰੀ ਸਤਿਕਾਰਯੋਗ ਬਾਬਾ ਜੀ ਨੇ, ਉਹ ਬੁੱਢੇ ਨਾਲੇ 'ਚ ਖੜ ਕੇ ਰੋਜ਼ ਇੱਕ ਗਲਾਸ ਪਾਣੀ ਦਾ ਪੀਂਦੇ ਨੇ। ਪਤਾ ਨਹੀਂ ਉਹ ਕਿੱਥੋਂ ਖੜ ਕੇ ਪੀ ਲੈਂਦੇ ਨੇ, ਪਤਾ ਨਹੀਂ ਤਾਂ ਉਹਨੇ ਵੀ ਜਿਹੜੀਆਂ ਕਿਡਨੀਆਂ ਨੇ ਉਹ ਸਟੀਲ ਦੀਆਂ ਪਵਾ ਰੱਖੀਆਂ ਨੇ, ਪਤਾ ਨਹੀਂ ਜਿਹੜਾ ਲਿਵਰ ਹੈ ਉਹ ਟਰਬੋ ਕਰਵਾ ਰੱਖਿਆ। ਮੈਂ ਤਾਂ ਇੱਕ ਦਿਨ ਬੁੱਢੇ ਨਾਲੇ ਨੂੰ ਪੁੱਛਿਆ, ਮੈਂ ਕਿਹਾ ਬਾਬਾ ਜੀ ਇਹ ਇਹੋ ਜਿਹਾ ਸਾਫ਼ ਪਾਣੀ ਕਿੱਥੇ ਹੈ, ਮੈਨੂੰ ਤਾਂ ਮੈਂ ਕਿਹਾ ਕਿਤੇ ਦਿਖਿਆ ਨਹੀਂ। ਉਹ